ਜ਼ਿਲ੍ਹਾ ਗੁਰਦਾਸਪੁਰ ਧਾਰੀਵਾਲ ਬੇਦੀ ਕਲੋਨੀ ਵਿਖੇ ਜ਼ਿਲ੍ਹਾ ਯੂਥ ਪ੍ਰਧਾਨ ਬੀਬਾ ਗਿੱਲ ਦੀ ਪ੍ਰਧਾਨਗੀ ਹੇਠ ਮਸੀਹ ਭਾਈਚਾਰੇ ਦੀ ਮੀਟਿੰਗ ਦਾ ਸਾਹਿਬ ਮਸੀਹ ਜ਼ਿਲ੍ਹਾ ਪ੍ਰਧਾਨ ਦੇ ਸਹਿਯੋਗ ਨਾਲ ਆਯੋਜਨ ਕੀਤਾ ਗਿਆ।
मंजिलें उन्हीं को मिलती हैं जिनके सपनों में जान होती है, पंखों से कुछ नहीं होता, हौसले से उड़ान होती है। ਸੋ ਸਭ ਤੋਂ ਪਹਿਲਾਂ ਤੇ ਮੈਂ ਖੁਦਾਵੰਦ ਦੇ ਅਜ਼ੀਮ ਤੇ ਬਰਕਤ ਨਾਮ ਵਿੱਚ ਸਭ ਨੂੰ ਸਲਾਮ ਆਖਦਾ ਤੇ ਮੈਂ ਅਹ, ਬੜੀ ਖੁਸ਼ੀ ਦੇ ਨਾਲ ਅੱਜ ਦੱਸਦਾ, ਮੈਨੂੰ ਮਾਣ ਮਹਿਸੂਸ ਹੋ ਰਿਹਾ ਕਿ ਜੋ ਅਣਖ ਜਗਾਓ ਆਜ਼ਾਦੀ ਪਾਓ ਰਾਜ ਲਿਆਓ ਬੈਨਰ ਹੇਠ ਸੀਐਨਐਫ ਦੀ ਸਟੇਟ ਕੋਰ ਕਮੇਟੀ ਨੇ ਔਰ ਡਿਸਟ੍ਰਿਕਟ ਕਮੇਟੀਆਂ ਨੇ ਮਿਲ ਕੇ ਫੈਸਲਾ ਕੀਤਾ ਸੀਗਾ ਕਿ ਕਿ ਜਿਹੜੀ ਇੱਕ ਰਾਜ ਪੱਧਰੀ ਰੈਲੀ ਮਾਲਵੇ ਦੇ ਜ਼ਿਲ੍ਹਾ ਪਟਿਆਲੇ ਦੇ ਹਲਕਾ ਸਮਾਣਾ ਵਿੱਚ ਕਰਨੀ ਆ, ਉਹਨੂੰ ਕਾਮਯਾਬ ਕਰਨ ਦੇ ਲਈ ਮੈਂ ਸਾਰੇ ਪੰਜਾਬ ਦੇ ਸੀਐਨਐਫ ਦੇ ਅਹੁਦੇਦਾਰਾਂ ਦਾ ਧੰਨਵਾਦ ਕਰਦਾ, ਪਾਸਬਾਨਾਂ ਦਾ, ਜਿਨ੍ਹਾਂ ਨੇ ਉਸ ਰੈਲੀ ਨੂੰ ਕਾਮਯਾਬ ਕਰਨ ਲਈ ਆਪਣਾ ਵਡਮੁੱਲਾ ਯੋਗਦਾਨ ਦਿੱਤਾ। ਔਰ ਉਹਦੇ ਵਿੱਚ ਮ- ਉਹਦੇ ਵਿੱਚ ਮਤਾ ਪਾਸ ਹੋਇਆ ਸੀ ਕਿ ਇਸ ਤੋਂ ਬਾਅਦ ਹਰੇਕ ਜ਼ਿਲ੍ਹੇ ਵਿੱਚ ਜਿਹੜੀ ਆ ਰੈਲੀ ਹੋਣੀ ਚਾਹੀਦੀ ਹੈ, ਅਣਖ ਜਗਾਓ ਆਜ਼ਾਦੀ ਪਾਓ ਰਾਜ ਲਿਆਓ।
ਇੱਕੀ ਦਾ ਦੱਸੀ ਆਪਾਂ। ਜੀ ਸਰ।
ਤੇ ਅੱਜ ਇਹ ਪਹਿਲੀ ਰੈਲੀ ਜਿਹੜੀ ਆ ਗੁਰਦਾਸਪੁਰ ਦੇ ਵਿੱਚ ਇੱਕੀ ਅਗਸਤ ਨੂੰ ਆ ਦਿਨ ਵੀਰਵਾਰ ਸਵੇਰੇ ਸੋਮਵਾਰ ਹਾਲੀਵੁੱਡ ਪੈਲਸ ਦੇ ਵਿੱਚ ਹੋਣ ਜਾ ਰਹੀ ਆ। ਸੋ ਅੱਜ ਇਸ ਰੈਲੀ ਦਾ ਜਿਹੜਾ ਪੋਸਟਰ ਜਾਰੀ ਹੋਣਾ ਸੀ, ਉਸ ਪੋਸਟਰ ਨੂੰ ਜਾਰੀ ਕਰਨ ਦੇ ਮੌਕੇ ਤੇ ਅੱਜ ਆਲ ਡਿਨੋਮੀਨੇਸ਼ਨਸ ਜਿਹੜੀਆਂ ਉਹ ਇੱਕ ਮੰਚ ਤੇ ਅੱਜ ਇਕੱਠੀਆਂ ਹੋਈਆਂ ਨੇ। ਅੱਜ ਧਾਰੀਵਾਲ ਵਿੱਚ ਇਹ ਜਿਹੜੀ ਮੀਟਿੰਗ ਇੱਕ ਮੰਚ ਤੇ ਇਕੱਠੇ ਹੋ ਕੇ ਕੀਤੀ ਗਈ ਆ, ਅਸੀਂ ਆਸ ਕਰਦੇ ਹਾਂ ਕਿ ਉਹ ਜਿਹੜੀ ਯਰੀਹੋ ਦੀ ਦੀਵਾਰ, ਜਿਹੜੀ ਕਿ ਅੱਜ ਭਾਰਤ ਦੇ ਵਿੱਚ ਵੱਖ-ਵੱਖ ਸਟੇਟਾਂ ਦੇ ਵਿੱਚ ਮਸੀਹ ਭਾਈਚਾਰੇ ਦੇ ਖਿਲਾਫ ਐਂਟੀ ਕਨਵਰਜਨ ਲਾ ਲਿਆ ਕੇ ਖੜੀ ਕੀਤੀ ਗਈ ਆ, ਔਰ ਇਹ ਜਿਹੜੀ ਅਣਖ ਜਗਾਓ ਆਜ਼ਾਦੀ ਪਾਓ ਰਾਜ ਲਿਆਓ ਦੀਆਂ ਜਿਹੜੀਆਂ ਹੋਰ ਹੋਣ ਵਾਲੀਆਂ ਰੈਲੀਆਂ ਨੇ ਜ਼ਿਲ੍ਹਾ ਪੱਧਰ ਤੇ, ਉਸ ਦੀਵਾਰ ਨੂੰ ਢਾਉਣ ਦਾ ਕੰਮ ਕਰੇਗੀ। ਕਿਉਂਕਿ ਭਾਰਤ ਇੱਕ ਸੈਕੂਲਰ ਦੇਸ਼ ਆ। ਸੈਕੂਲਰ ਦੇਸ਼ ਦੇ ਵਿੱਚ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਆਰਟੀਕਲ ਪੱਚੀ ਦੇ ਤਹਿਤ ਹਰ ਇੱਕ ਵਿਅਕਤੀ ਨੂੰ ਆਪਣਾ ਧਰਮ ਚੁਣਨ ਤੇ ਉਹਦਾ ਪ੍ਰਚਾਰ ਕਰਨ ਦੀ ਆਜ਼ਾਦੀ ਦਿੱਤੀ ਹੈ। ਕੋਈ ਵੀ ਵਿਅਕਤੀ ਕਿਸੇ ਨੂੰ ਰੋਕ ਨਹੀਂ ਸਕਦਾ ਆਪਣੇ ਧਰਮ ਦੇ ਪ੍ਰਚਾਰ ਕਰਨ ਤੋਂ ਤੇ ਕਿਸੇ ਵੀ ਧਰਮ ਨੂੰ ਮੰਨਣ ਤੋਂ, ਪਰ ਜੇ ਕੋਈ ਕਰ ਰਿਹਾ, ਸਰਕਾਰਾਂ ਨੂੰ ਉੱਤੇ ਧਿਆਨ ਦੇਣਾ ਚਾਹੀਦਾ। ਇੱਥੇ ਸਾਡੇ ਮੁੱਦੇ ਉਸ ਰੈਲੀ ਦੇ ਵਿੱਚ ਮਸੀਹ ਭਾਈਚਾਰੇ ਨੂੰ ਰਾਖਵਾਂਕਰਨ ਮਿਲੇ ਔਰ ਸਾਡੇ ਕਬਰਸਤਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਆ, ਜਿਹੜੀਆਂ ਦੱਬੀਆਂ, ਉਹ ਛੁਡਾਈਆਂ ਜਾਣ, ਜਿੱਥੇ ਹੈ ਨਹੀਂ ਦਿੱਤੀਆਂ ਜਾਣ। ਸਾਡੇ ਗਰੀਬ ਜਿਹੜੇ ਵਿਦਿਆਰਥੀ, ਉਹਨਾਂ ਦੇ ਵਜ਼ੀਫੇ ਅਕਾਊਂਟਾਂ ਵਿੱਚ ਪੈਣ, ਪੜ੍ਹੇ ਲਿਖੇ ਬੱਚਿਆਂ ਨੂੰ ਰੁਜ਼ਗਾਰ ਮਿਲੇ ਔਰ ਜਰੂਸ਼ਲਮ ਯਾਤਰਾ ਔਰ ਜਿਹੜੀ ਸਾਡੀ ਕ੍ਰਿਸਚਨ ਰੈਜੀਮੈਂਟ ਤੋੜਤੀ ਬਹਾਲ ਹੋਵੇ। ਉਹਦੇ ਨਾਲ ਅਸੀਂ ਪੰਜਾਬੀ ਵੀ ਆ ਤੇ ਪੰਜਾਬੀ ਹੋਣ ਦੇ ਨਾਤੇ ਸਾਡੀ ਜਿਹੜੀ ਚਿੰਤਾ ਪੰਜਾਬ ਲਈ ਆ। ਤੇ ਅੱਜ ਅਸੀਂ ਜਦੋਂ ਖਬਰਾਂ ਸੁਣਦੇ ਆ ਤੇ ਪਹਿਲਾਂ ਜਦੋਂ ਮੈਂ ਪੜ੍ਹਦਾ ਹੁੰਦਾ ਸੀਗਾ ਤੇ ਉਦੋਂ ਯੂਪੀ ਬਿਹਾਰ ਦੀਆਂ ਸੁਣੀਦਾ ਵੀ ਜੰਗਲ ਰਾਜ ਆ, ਵੀ ਯੂਪੀ 'ਚ ਕਦੀ ਕਿਸੇ ਨੂੰ ਮਾਰਤਾ ਤੇ ਬਿਹਾਰ 'ਚ ਕਿਸੇ ਨੂੰ ਮਾਰਤਾ। ਪਰ ਪੰਜਾਬ ਦੇ ਵਿੱਚ ਇਹੋ ਜਿਹੀ ਗੱਲ ਜਿਹੜੀ ਆ, ਅਸੀਂ ਸੁਪਨਾ ਵੀ ਨਹੀਂ ਦੇਖਿਆ ਸੀਗਾ ਕਿ ਪੰਜਾਬ ਦੇ ਵਿੱਚ ਕਾਰੋਬਾਰੀਆਂ ਨੂੰ ਜਿਹੜਾ ਉਹਨਾਂ ਨੂੰ ਫਿਰੌਤੀ ਉਹਨਾਂ ਤੋਂ ਮੰਗੀ ਜਾਏਗੀ, ਉਹਨਾਂ ਨੂੰ ਕਾਰੋਬਾਰ ਕਰਨ ਤੋਂ ਡਰਾਇਆ ਜਾਏਗਾ। ਪਰ ਇਹ ਪੰਜਾਬ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਕਿ ਅੱਜ ਪੰਜਾਬ ਜਿਹੜਾ ਆ ਉਹ ਯੂਪੀ ਬਿਹਾਰ ਤਾਂ ਠੀਕ ਹੋ ਰਿਹਾ, ਲੇਕਿਨ ਪੰਜਾਬ ਯੂਪੀ ਬਿਹਾਰ ਤੋਂ ਵੀ ਥੱਲੇ ਜਾ ਰਿਹਾ। ਸੋ ਮੈਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦਾ ਕਿ ਆਪਣੀ ਰਾਜਨੀਤਿਕ ਜਿਹੜੀ ਦਖਲਅੰਦਾਜ਼ੀ ਆ, ਜ਼ਿਆਦਾ ਮੈਨੂੰ ਲੱਗਦਾ ਕਿ ਹਾਲੇ ਬਾਹਰੋਂ ਧਮਕੀਆਂ ਘੱਟ, ਜਿਹੜੇ ਸਰਕਾਰ ਦੇ ਚੁਣੇ ਹੋਏ ਐਮਐਲਏ, ਐਮਪੀ ਛੋਟੀ ਛੋਟੀਆਂ ਗੱਲਾਂ ਦੇ ਵਿੱਚ ਪਿੰਡਾਂ ਦੇ ਵਿੱਚ ਪਾਰਟੀਬਾਜ਼ੀ ਖੜੀ ਕਰਕੇ ਜਿਹੜਾ ਮਾਹੌਲ ਬਣਾ ਰਹੇ, ਉਹਦਾ ਨਤੀਜਾ ਕਿ ਅੱਜ ਪੰਜਾਬ ਦੇ ਵਿੱਚ ਹਰ ਕਾਰੋਬਾਰੀ ਜਿਹੜਾ ਉਹ ਕਾਰੋਬਾਰ ਛੱਡ ਕੇ ਕਿਤੇ ਭੱਜਣਾ ਚਾਹੁੰਦਾ। ਉਹ ਕਹਿੰਦਾ ਜੀ ਪੰਜਾਬ 'ਚ ਮੈਂ ਸੇਫ ਹੀ ਨਹੀਂ। ਸੋ ਗੁਰਦਾਸਪੁਰ 'ਚ ਵੀ ਪਿਛਲੇ ਦਿਨਾਂ 'ਚ ਹੋਇਆ। ਸੋ ਅਸੀਂ ਇਹਨਾਂ ਘਟਨਾਵਾਂ ਦੀ ਨਿੰਦਾ ਕਰਦੇ ਹਾਂ ਔਰ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਸਮਾਂ ਰਹਿੰਦੇ ਕਾਨੂੰਨ ਵਿਵਸਥਾ ਨੂੰ ਠੀਕ ਕਰੋ ਔਰ ਗਰੀਬਾਂ ਨੂੰ ਇੱਕ ਯਕੀਨ ਦਿਵਾਓ ਕਿ ਤੁਹਾਡੇ ਨਾਲ ਧੱਕਾ ਨਹੀਂ ਹੋਊਗਾ। ਯੁੱਧ ਨਸ਼ਾ ਵਿਰੁੱਧ ਵਧੀਆ ਗੱਲ ਆ, ਚੱਲਣਾ ਚਾਹੀਦਾ, ਅਸੀਂ ਇਹਦੇ ਹੱਕ 'ਚ ਆ। ਸੀਐਨਐਫ ਨੇ ਹਮੇਸ਼ਾ ਸਮਰਥਨ ਕੀਤਾ ਔਰ ਅਸੀਂ ਇਹਦੇ ਵਿੱਚ ਸ਼ਾਮਿਲ ਵੀ ਹੁੰਦੇ ਹਾਂ। ਪਰ ਯੁੱਧ ਨਸ਼ਿਆਂ ਦੇ ਵਿਰੁੱਧ ਵੱਡੀਆਂ ਮੱਛੀਆਂ ਨੂੰ ਹੱਥ ਪਾਉਣ ਦੀ ਬਜਾਏ ਆਮ ਲੋਕਾਂ ਨੂੰ ਫੜ ਫੜ ਕੇ ਇਹ ਅੰਕੜਾ ਦਿਖਾਈ ਜਾਣਾ, ਸਟੈਟਿਕਸ ਬਣਾਉਣਾ ਕਿ ਦੇਖੋ ਜੀ ਅਸੀਂ ਇੰਨੇ ਪਰਚੇ ਕਰਤੇ, ਇਹ ਧੱਕੇਸ਼ਾਹੀ ਜਿਹੜੀ ਆ ਬੰਦ ਕਰੋ ਔਰ ਪੁਲਿਸ ਨੂੰ ਡਾਇਰੈਕਸ਼ਨ ਦਿਓ ਮੁੱਖ ਮੰਤਰੀ ਸਾਹਿਬ ਕਿ ਪੁਲਿਸ ਸੈਂਸਿਟਿਵ ਤਰੀਕੇ ਨਾਲ ਕੰਮ ਕਰੇ, ਜਿਹੜੇ ਪੈਡਲਰ ਨੇ ਸਜ਼ਾ ਹੋਵੇ ਉਹਨਾਂ ਨੂੰ, ਪਰ ਆਮ ਬੰਦੇ ਨੂੰ, ਗਰੀਬ ਨੂੰ ਫੜ ਕੇ ਜਿਹੜਾ ਕਿ ਆਦੀ ਆ ਉਹਨੂੰ ਕਹੋ ਵੀ ਤੂੰ ਨਸ਼ਾ ਵੇਚਦਾ ਤੇ ਮੁੜ ਕੇ ਉਹਦੇ ਪੀਲਾ ਪੰਜਾ ਵੀ ਚਲਾਓ, ਇਹ ਦੋਹਰਾ ਮਾਪਦੰਡ ਸਹੀ ਨਹੀਂ ਹੈ। ਦੇਖੋ, ਸਾਡਾ ਜਿਹੜਾ ਸੰਗਠਨ ਆ ਮਸੀਹ ਭਾਈਚਾਰਾ ਇੱਕੋ ਹੀ ਸੰਗਠਨ ਆ, ਸਾਰੀਆਂ ਮਿਸ਼ਨਾਂ, ਸਾਰਾ ਭਾਈਚਾਰਾ ਇੱਕੋ ਹੀ ਸੰਗਠਨ ਆ। ਤੇ ਅਸੀਂ ਮਸੀਹ ਭਾਈਚਾਰੇ ਨੂੰ ਤੇ ਸਮੂਹ ਪਾਸਟਰ ਸਾਹਿਬਾਨਾਂ ਨੂੰ ਅਸੀਂ ਜ਼ਿਲ੍ਹਾ ਗੁਰਦਾਸਪੁਰ ਦੇ ਸਪੈਸ਼ਲੀ, ਕਿਉਂਕਿ ਗੁਰਦਾਸਪੁਰ ਦੇ ਧਾਰੀਵਾਲ ਦੇ ਵਿੱਚ ਹੋ ਰਹੀ ਰੈਲੀ, ਅਸੀਂ ਉਹਨਾਂ ਨੂੰ ਅਪੀਲ ਕੀਤੀ ਆ ਕਿ ਆਓ ਔਰ ਉਸ ਦਿਨ ਜਿਹੜੇ ਪੰਜਾਬ ਦੇ ਖਿਲਾਫ ਜਿਹੜੇ ਸਾਡੇ ਮੁੱਦੇ ਖੜੇ ਨੇ, ਪੰਜਾਬ ਦੇ ਸਰਕਾਰ ਕੋਲ ਨਹੀਂ ਦੇ ਰਹੀ, ਤਾਂ ਪੰਜਾਬ ਦੇ ਖਿਲਾਫ ਆਪਾਂ ਲਲਕਾਰ ਮਾਰੀਏ ਤੇ ਜਗਾਈਏ ਸੁੱਤੀ ਗੁੰਗੀ ਸਰਕਾਰ ਨੂੰ ਕਿ ਸਾਡੇ ਹੱਕ ਬਣਦੇ ਆ ਉਹ ਦਿੱਤੇ ਜਾਣ। Thank you.
ਅ, ਮੈਂ ਮੇਜਰ ਥਾਮਸਨ, ਐਡਮਿਨਿਸਟ੍ਰੇਟਰ, ਮੈਕਰਾਬਰਾ ਹਸਪੀਟਲ ਧਾਰੀਵਾਲ। ਔਰ ਅੱਜ ਜੋ ਇੱਥੇ ਮੀਟਿੰਗ ਹੋਈ ਆ, ਜੋ ਕਿ ਅਣਖ ਜਗਾਓ ਰੈਲੀ ਦੇ ਵਿਸ਼ੇ ਦੇ ਵਿੱਚ, ਔਰ ਅੱਜ ਸਾਰੇ ਹੀ ਆਰਗੇਨਾਈਜੇਸ਼ਨ ਦੇ ਜਿੰਨੇ ਵੀ ਪਾਸਟਰ ਸਾਹਿਬਾਨ ਨੇ, ਸਾਡੇ ਇਲਾਕਾ ਨਿਵਾਸੀ ਨੇ ਅ, ਔਰ ਇਸ ਏਰੀਆ ਦੇ ਜੋ ਮੁਖੀ ਹਨ ਔਰ ਲਾਰੈਂਸ ਚੌਧਰੀ ਜੀ ਵੀ ਇਸ ਜਗ੍ਹਾ ਤੇ ਮੌਜੂਦ ਹੋਏ ਸਨ ਔਰ ਸਾਰਿਆਂ ਨੇ ਆਪਣੇ ਵਿਚਾਰ ਦਿੱਤੇ ਨੇ ਔਰ ਬਹੁਤ ਹੀ ਅੱਛੇ ਵਿਚਾਰ ਹਨ। ਔਰ ਮੈਂ ਇਹੀ ਕਹਿਣਾ ਚਾਹਾਂਗਾ ਕਿ ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣ ਦੀ ਜ਼ਰੂਰਤ ਹੈ, ਇੱਕ ਹੋਣ ਦੀ ਜ਼ਰੂਰਤ ਆ, ਤਾਂ ਕਿ ਅਸੀਂ ਅਣਖ ਜਗਾਓ ਇਸ ਰੈਲੀ ਨੂੰ ਜੋ ਇੱਕੀ ਤਰੀਕ ਨੂੰ ਹਾਲੀਵੁੱਡ ਦੇ ਵਿੱਚ ਹੋਣ ਜਾ ਰਹੀ ਆ, ਉਸ ਨੂੰ ਅਸੀਂ ਕਾਮਯਾਬ ਕਰ ਸਕੀਏ। ਔਰ ਇਸ ਰੈਲੀ ਦੇ ਦੁਆਰਾ ਜੋ ਸਾਡੇ ਅੱਗੇ ਸਾਹਮਣੇ ਚੁਣੌਤੀਆਂ ਹਨ, ਜੋ ਮਸੀਹ ਭਾਈਚਾਰੇ ਦੇ ਉੱਤੇ ਇਸ ਦੇਸ਼ ਦੇ ਵਿੱਚ, ਜਿਨ੍ਹਾਂ ਨੂੰ ਕਿ ਅ, ਬਹੁਤ ਸਾਰੇ ਜ਼ੁਲਮਾਂ ਦਾ ਸਾਹਮਣਾ ਕਰਨਾ ਪੈ ਰਿਹਾ ਵਾ। ਉਹਨਾਂ ਸਾਰੀਆਂ ਗੱਲਾਂ ਦੇ ਉੱਤੇ ਜੋ ਮਨਨ ਹੋਣ ਜਾ ਰਿਹਾ, ਵਿਸ਼ੇਸ਼ ਤੌਰ ਤੇ ਅ, ਜੋ ਇੱਕੀ ਤਰੀਕ ਨੂੰ ਅਸੀਂ ਰੈਲੀ ਦੇ ਵਿੱਚ ਸ਼ਾਮਲ ਹੋਵਾਂਗੇ, ਅ, ਉਹਦੇ ਵਿੱਚ ਸਾਨੂੰ ਸਾਰਿਆਂ ਨੂੰ ਹਿੱਸਾ ਲੈਣਾ ਚਾਹੀਦਾ ਵਾ ਤਾਂ ਕਿ ਅਸੀਂ ਸਭ ਹੁੰਮ ਹੁਮਾ ਕੇ ਇੱਥੇ ਪਹੁੰਚੀਏ ਔਰ ਆਪਣੇ ਹੱਕਾਂ ਨੂੰ, ਆਪਣੇ ਇਸ ਅਣਖ ਜਗਾਓ ਰੈਲੀ ਨੂੰ ਅਸੀਂ ਕਾਮਯਾਬ ਬਣਾ ਸਕੀਏ।
ਮੈਂ ਬੱਬਾ ਗਿੱਲ, ਕ੍ਰਿਸਚੀਅਨ ਨੈਸ਼ਨਲ ਫਰੰਟ ਦਾ ਪੰਜਾਬ ਦਾ ਯੂਥ ਪ੍ਰੈਜ਼ੀਡੈਂਟ ਆ। ਅੱਜ ਜਿਹੜੀ ਇੱਕੀ ਤਰੀਕ ਦੇ ਸਬੰਧ ਦੇ ਵਿੱਚ ਮੀਟਿੰਗ ਹੋਈ ਆ, ਸਾਡੇ ਜਿੰਨੇ ਵੀ ਮੋਤਬਰ ਸੱਜਣ ਸੀ, ਸਾਰੇ ਬੁਲਾਏ ਹੋਏ ਸੀ ਕ੍ਰਿਸਚੀਅਨ ਨੈਸ਼ਨਲ ਫਰੰਟ ਦੇ ਔਰ ਪਾਸਟਰ ਸਾਹਿਬਾਨ। ਇਹਨਾਂ ਨੇ ਸਾਰਿਆਂ ਨੇ ਇੱਥੇ ਭਰੋਸਾ ਦਿੱਤਾ, ਇੱਕੀ ਤਰੀਕ ਨੂੰ ਅਸੀਂ ਵੱਧ ਚੜ੍ਹ ਕੇ ਹਿੱਸਾ ਲਵਾਂਗੇ ਤੇ ਰੈਲੀ ਨੂੰ ਕਾਮਯਾਬ ਕਰਾਂਗੇ। ਇੱਕੀ ਤਰੀਕ ਵੀ- ਦਿਨ ਵੀਰਵਾਰ ਨੂੰ ਜਿਹੜੀ ਰੈਲੀ ਹੋ ਰਹੀ ਆ ਪੈਲਸ ਹਾਲੀਵੁੱਡ ਦੇ ਨੇੜੇ, ਹਾਲੀਵੁੱਡ ਦੇ ਵਿੱਚ ਰੇਲਵੇ ਸਟੇਸ਼ਨ ਦੇ ਨਜ਼ਦੀਕ, ਸਾਹਿਬਾਨਾਂ ਨਾਲ ਉਹ ਕ੍ਰਿਸਚੀਅਨ ਨੈਸ਼ਨਲ ਫਰੰਟ ਦੇ ਜਿਹੜੇ ਅਹੁਦੇਦਾਰ ਉਹਨਾਂ ਨਾਲ ਵੀ ਕਿਸ ਤਰੀਕੇ ਨਾਲ ਆਪਾਂ ਸੰਗਤ ਨੂੰ ਲਿਆਉਣਾ ਆ ਤੇ ਕਿਹੜੀਆਂ ਸਾਡੀਆਂ ਸਰਕਾਰ ਦੇ ਸਰਕਾਰ ਨੂੰ ਡਿਮਾਂਡਾਂ ਦੱਸਣੀਆਂ ਆ, ਉਹਦੀ ਯੋਜਨਾਬੰਦੀ ਕੀਤੀ ਗਈ ਹੈ ਜੀ। ਮਸੀਹ ਭਾਈਚਾਰੇ ਨੂੰ ਸਾਡੇ ਵੱਲੋਂ ਇਹੀ ਆ ਵੀ ਜਿਹੜਾ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਵੀ ਛੇੜਿਆ ਹੋਇਆ ਦਾ, ਉਹਦੇ ਸੁਚੇਤ ਹੋਣ ਦੀ ਲੋੜ ਆ ਔਰ ਨਸ਼ੇ ਤੋਂ ਦੂਰ ਰਹਿਣਾ। ਇੱਕੀ ਤਰੀਕ ਨੂੰ ਮੈਂ ਸਾਰੇ ਭਾਈਚਾਰੇ ਨੂੰ ਆਖਦਾ, ਹੁੰਮ ਹਮਾ ਕੇ ਹਾਲੀਵੁੱਡ ਪੈਲੇਸ ਪਹੁੰਚੋ ਤੇ ਰੈਲੀ ਨੂੰ ਕਾਮਯਾਬ ਕਰਾਓ।